ਮਾੜੀਓ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਤਨਪ੍ਰੀਤ ਕੌਰ ਜਿਦੇ ਦਿਸ਼ਾ ਨਿਰਦੇਸ਼ੇਟ ਜੋ ਮਾੜੇ ਅਨਸਰਾਂ ਦੇ ਖਿਲਾਫ ਕਮਿਸ਼ਨਰਟ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਉਸੇ ਦੇ ਤਹਿਤ ਕਾਰਵਾਈ ਕਰਦੇ ਹੋਏ ਕਮਿਸ਼ਨਰਟ ਪੁਲਿਸ ਨੇ ਉਸ ਵੇਲੇ ਵੱਡੀ ਸਫਲਤਾ ਹਾਸਲ ਕੀਤੀ ਜਦੋਂ ਇੱਕ 24 12 2025 ਦੀ ਰਾਤ ਨੂੰ ਇੱਕ ਜਿਹੜਾ ਮੋਟਰਸਾਈਕਲ ਜੋ ਮੈਟ੍ਰੋ ਡਿਲੀਵਰੀ ਹੋਇਆ ਦਾ ਮੋਟਰਸਾਈਕਲ ਐਂਡ ਆਫ ਦਾ ਬਾਕਸ ਜਿਹੜਾ ਉਸਨੂੰ ਸਨੇਚ ਕੀਤਾ ਗਿਆ ਸੀਗਾ ਤਿੰਨ ਲੋਕਾਂ ਨੂੰ ਉਸਤੇ ਸੂਸ਼ਟਲੀ ਐਕਸ਼ਨ ਲੈਂਦੇ ਹੋਏ ਐਸ ਐਚ ਓ ਸਦਰ ਦੇ ਚੋਟੀ ਚਾਰ ਜਥੇ ਫਟੇ ਪਰ ਬੋਲੋ ਵਧੀਆ ਕਾਰਵਾਈ ਕਰਦੇ ਹੋਏ ਇਹਨਾਂ ਇਸਤੇ ਵਿੱਚ ਸ਼ਾਮਿਲ ਜਿਹੜੀ ਚਾਰ ਦੋਸ਼ੀਆਂ ਨੂੰ ਆਡੈਂਟੀਫਾਈ ਕੀਤਾ ਗਿਆ ਆਡੈਂਟੀਫਾਈ ਕਰਨ ਤੋਂ ਬਾਅਦ ਇਸਤੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਇੱਕ ਦੋਸ਼ੀ ਜਿਹੜਾ ਉਹਨੂੰ ਗ੍ਰਿਫਤਾਰ ਕਰਨ ਵਾਲਾ ਜੀ ਬਾਕੀ ਹੈਗਾ ਸੋ ਇਸਤੇ ਜਿਹੜਾ ਇਹਦੇ ਵਿੱਚ ਸਨੇਚਿੰਗ ਜਿਹੜਾ ਸਨੇਚ ਕੀਤਾ ਗਿਆ ਮੋਟਰਸਾਈਕਲ ਉਹ ਬਰਾਮਦ ਕੀਤਾ ਗਿਆ ਉਹਦੇ ਵਿੱਚ ਜਿਹੜਾ ਡਿਲੀਵਰੀ ਬੁਆਏ ਦਾ ਬਾਕਸ ਸੀਗਾ ਉਹ ਵੀ ਬਰਾਮਦ ਕਰ ਲਿਆ ਗਿਆ ਅਤੇ ਜਿਹੜਾ ਦੋਸ਼ੀਆਂ ਨੇ ਵਾਰਦਾਤ ਦੇ ਵਿੱਚ ਐਕਟਵਾ ਯੂਜ਼ ਕੀਤੀ ਸੀਗੀ ਉਹ ਵੀ ਜੜੀਆਂ ਦੋਸ਼ੀਆਂ ਪਾਸੋਂ ਰਿਮਾਂਡ ਕਰ ਲਈ ਗਈ ਹੈ ਕਿੰਨੇ ਦੋਸ਼ੀਆਂ ਦਾ ਜਿਹੜਾ ਹੈਗਾ ਕਮਾਲਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਗਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲ ਰਹੀ ਹੈ ਧੰਨਵਾਦ